ਕੱਲ ਖਨੌਰੀ ਬਾਰਡਰ ਦੇ ਉੱਤੇ ਦੱਸ ਦਈਏ ਕਿ ਮਹਾ ਪੰਚਾਇਤ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਲਗਾਤਾਰ ਕਿਸਾਨ ਜਥੇਬੰਦੀਆਂ ਨੂੰ ਪਹੁੰਚਣ ਦੇ ਲਈ ਸੱਦਾ ਦਿੱਤਾ ਜਾ ਰਿਹਾ, ਤੇ ਉੱਥੇ ਹੀ ਨਵਦੀਪ ਸਿੰਘ ਜਲਵੇੜਾ ਯਾਨੀ ਕਿ ਵਾਟਰ ਕੈਨਨ ਬੁਆਏ ਦਾ ਬਿਆਨ ਸਾਹਮਣੇ ਆ ਰਿਹਾ, ਤੇ ਜਿਸ ਨੂੰ ਲੈ ਕੇ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਕੱਲ ਨੂੰ ਚਾਰ ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ, ਤੇ ਦੂਜੇ ਪਾਸੇ ਮਹਾ ਪੰਚਾਇਤ ਦਾ ਸੱਦਾ ਆਇਆ ਹੈ, ਤੇ ਜਿਸ ਦੇ ਦੌਰਾਨ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਸਭ ਦੇ ਦਰਸ਼ਨ ਕਰਨਗੇ, ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਪੰਜਾਬੀਆਂ ਨੂੰ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਨਵਦੀਪ ਦਾ ਕੀ ਕਹਿਣਾ ਹੈ।
ਚਾਰ ਜਨਵਰੀ ਨੂੰ ਮਹਾਪੰਚਾਇਤ ਆ ਬਾਬਾ ਜੀ ਖਨੌਰੀ ਬਾਰਡਰ ਤੇ ਬਹੁਤ ਵੱਡੀ, ਠੀਕ ਆ ਨਾ, ਲੱਖਾਂ ਦਾ ਇਕੱਠ ਕਰਨਾ ਆ। ਹਰਿਆਣੇ ਦੀ ਸੰਗਤ ਨੂੰ ਬੇਨਤੀ ਕਰਦੇ ਆ, ਚਾਰ ਜਨਵਰੀ ਨੂੰ ਸਵੇਰੇ ਨੌ ਵਜੇ ਨੱਗਲ ਥਾਣਾ ਆ ਹਿਸਾਰ ਰੋਡ ਦੇ ਉੱਤੇ, ਉਹ ਤੋਂ ਅੱਗੇ ਥੋੜੇ ਜਿਹੇ ਅੱਗੇ ਸੈਣੀ ਢਾਬਾ ਆ, ਉੱਥੇ ਬਾਬਾ ਜੀ ਇਕੱਠੇ ਹੋਵਾਂਗੇ ਸਵੇਰੇ ਨੌ ਵਜੇ। ਹਰਿਆਣੇ ਦੀ ਸੰਗਤ, ਚਾਹੇ ਬੀਕੇਯੂ ਸ਼ਹੀਦ ਭਗਤ ਸਿੰਘ ਦੀ ਟੀਮ ਆ, ਅੰਬਾਲੇ ਦੀ, ਯਮੁਨਾ ਨਗਰ ਦੀ, ਕੁਰੂਕਸ਼ੇਤਰ ਦੀ, ਪੰਚਕੂਲੇ ਦੀ, ਸਮਾਲਾਬਾਦ ਦੀ, ਜਿਹੜਾ ਜਿਹੜਾ ਵੀ ਯੂਨੀਅਨ ਨਾਲ ਜੁੜਿਆ ਹੋਇਆ ਚਾਹੇ ਨਹੀਂ ਵੀ ਜੁੜਿਆ ਹੋਇਆ, ਜਿਹੜਾ ਵੀ ਭਰਾ ਜਾਣਾ ਚਾਹੁੰਦਾ ਆ ਖਨੌਰੀ ਬਾਰਡਰ ਤੇ ਚਾਰ ਤਰੀਕ ਨੂੰ ਚਾਲੇ ਪਾਵਾਂਗੇ ਬਾਈ ਸਵੇਰੇ ਨੌ ਵਜੇ ਸੈਣੀ ਢਾਬੇ ਤੋਂ, ਨੱਗਲ ਥਾਣੇ ਤੋਂ ਥੋੜਾ ਜਿਹਾ ਅੱਗੇ ਆ ਹਿਸਾਰ ਰੋਡ ਦੇ ਉੱਤੇ। ਕਿਉਂਕਿ ਬਾਬਾ ਜੀ ਸਾਰੇ ਜੁੜੇ ਹੋਏ ਨੇ ਇਸ ਅੰਦੋਲਨ ਨਾਲ, ਹੈ ਨਾ। ਸਰਕਾਰਾਂ ਨੂੰ ਦਿਖਾਣਾ ਵੀ ਹਰਿਆਣੇ ਦੀ ਸੰਗਤ ਕਿੰਨੀ ਦਿਲ ਜਾਨ ਨਾਲ ਇਸ ਅੰਦੋਲਨ ਦੇ ਨਾਲ ਆ, ਆਪਣੀ ਫਸਲਾਂ ਨੂੰ ਬਚਾਉਣ ਲਈ, ਠੀਕ ਹੈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ, ਤਾਂ ਕਿ ਸਾਡੀਆਂ ਨਸਲਾਂ ਇਸ ਕਿੱਤੇ ਨਾਲ ਜੁੜੀਆਂ ਰਹਿਣ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਵੀ ਇਹੀ ਅਪੀਲ ਆ ਵੀ ਮੈਂ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ ਆ। ਦੇਖੋ ਇਹੋ ਜਿਹੇ ਬੋਲ ਪ੍ਰਮਾਤਮਾ ਕਢਾਉਂਦਾ ਬਾਬਾ ਜੀ, ਆਪਾਂ ਕੀ ਆਪਣਾ ਆਪਣੇ ਤਾਂ ਫਰਜ਼ ਇਹੀ ਆ, ਅਸੀਂ ਉਹਨਾਂ ਦੇ ਉਹਨਾਂ ਦੀਆਂ ਗੱਲਾਂ ਤੇ ਫੁੱਲ ਚੜਾ ਸਕਦੇ ਆ ਨਾ, ਅੰਦੋਲਨ ਨੂੰ ਤਕੜਾ ਕਰ ਸਕਦੇ ਆ। ਅੰਦੋਲਨ ਚੜ੍ਹਦੀ ਕਲਾ 'ਚ ਆ ਤੇ ਆਪਾਂ ਨੇ ਬਹੁਤ ਤਕੜੇ ਹੋ ਕੇ ਹਾਜ਼ਰੀ ਲਵਾਣੀ ਆ। ਬਸ ਆਹੀ ਬੇਨਤੀ ਕਰਦੇ ਆ ਹਰਿਆਣੇ ਦੀ ਸੰਗਤ ਨੂੰ ਵੀ ਚਾਰ ਜਨਵਰੀ ਨੂੰ ਸਵੇਰੇ ਨੌ ਵਜੇ ਚਾਲੇ ਪਾਵਾਂਗੇ ਸੈਣੀ ਢਾਬੇ ਤੋਂ। ਔਰ ਪੰਜਾਬ ਵਾਲਿਆਂ ਨੂੰ ਵੀ ਬੇਨਤੀ ਆ ਵੀ ਵੱਧ ਚੜ ਕੇ ਆਇਓ, ਠੀਕ ਆ। ਹੁਣ ਛੱਡ ਦੋ ਖਹਿੜਾ ਹੈ ਨਾ ਵੀ ਅਸੀਂ ਫਲਾਣੀ ਯੂਨੀਅਨ ਨਾਲ ਜੁੜੇ ਹੋਏ ਆ, ਬਾਈ ਅਸੀਂ ਤਾਂ ਆਪਣੀ ਖੇਤੀ ਨਾਲ ਜੁੜੇ ਹੋਏ ਆ, ਆਪਣੀਆਂ ਫਸਲਾਂ ਨਾਲ ਜੁੜੇ ਹੋਏ ਆ, ਠੀਕ ਆ ਨਾ। ਕੋਈ ਵੀ ਘਰੇ ਨਾ ਰਹੇ, ਠੀਕ ਆ ਨਾ, ਦਰਸ਼ਨ ਕਰਾਓ ਕਰਨ ਆਓ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ, ਤੇ ਉਹ ਵੀ ਦਰਸ਼ਨ ਕਰਨਾ ਚਾਹੁੰਦੇ ਨੇ ਸੰਗਤ ਦੇ। ਸਾਰੇ ਪਹੁੰਚੋ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ, ਠੀਕ ਆ ਬਾਬਾ ਜੀ। ਤੇ ਆਪਣਾ ਅੰਬਾਲੇ ਦੀ ਸੰਗਤ ਨੂੰ ਬੇਨਤੀ ਕਰਦੇ ਆ ਭਾਈ, ਇੱਕ ਇੱਕ ਪਿੰਡ ਤੋਂ ਦਸ ਦਸ ਵੀਹ ਵੀਹ ਗੱਡੀਆਂ ਕੱਢਣੀਆਂ ਆ, ਠੀਕ ਆ ਨਾ। ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਆਪਾਂ ਗੱਡੀਆਂ ਲੈ ਕੇ ਜਾਵਾਂਗੇ ਖਨੌਰੀ ਬਾਰਡਰ ਤੇ। ਤਕੜੇ ਹੋ ਕੇ ਵੀ ਤਿਆਰ ਰਹੋ, ਚਾਰ ਤਰੀਕ ਨੂੰ ਸਵੇਰੇ ਨੌ ਵਜੇ ਖਨੌਰੀ ਬਾਰਡਰ ਜਾਣਾ ਆ ਤੇ ਨੱਗਲ ਥਾਣੇ ਦੇ ਨੇੜੇ ਸੈਣੀ ਢਾਬਾ ਆ, ਉੱਥੇ ਇਕੱਠੇ ਹੋਵਾਂਗੇ ਬਾਈ। ਤਕੜੇ ਹੋ ਜਾਓ, ਸਵੇਰੇ ਮਿਲਦੇ ਆ ਚਾਰ ਤਰੀਕ ਨੂੰ ਨੌ ਵਜੇ।